ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਆਲੂ ਟਿੱਕੀ ਚਾਟ। ਚਾਟ ਹਮੇਸ਼ਾ ਸਾਰਿਆਂ ਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਕਈ ਵਾਰ ਇਦਾਂ ਹੁੰਦਾ ਕਿ ਕੋਈ ਸਮਾਨ ਸਾਡੇ ਘਰ ਹੁੰਦਾ ਹੈ, ਕੋਈ ਸਮਾਨ ਨਹੀਂ ਹੁੰਦਾ ਹੈਗਾ, ਪਰ ਆਲੂ ਆ ਜਿਹੜੇ ਹਮੇਸ਼ਾ ਹੁੰਦੇ ਆ। ਇਹਦੇ ਵਿੱਚ ਆਪਾਂ ਇੱਕ ਘਰੇ ਕੀ ਪਾਇਆ ਏ, ਜੇ ਤੁਹਾਡੇ ਕੋਲ ਬੇਸਣ ਨਾ ਹੋਵੇ ਜਾਂ ਚੌਲਾਂ ਦਾ ਆਟਾ ਨਾ ਹੋਵੇ, ਅਰਾਰੋਟ ਨਾ ਹੋਵੇ, ਤਾਂ ਉਸ ਟਾਈਮ ਤੇ ਤੁਸੀਂ ਜਿਹੜਾ ਇਸ ਤਰ੍ਹਾਂ ਆਲੂ ਟਿੱਕੀ ਚਾਟ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਸਕਦੇ ਹੋ। ਆਪਾਂ ਕਣਕ ਦਾ ਆਟਾ ਪਾ ਕੇ ਆਲੂ ਟਿੱਕੀ ਚਾਟ ਬਣਾਵਾਂਗੇ ਤੇ ਬਹੁਤ ਹੀ ਕ੍ਰਿਸਪੀ ਕੁਰਕਰੀ ਬਣੂਗੀ, ਪਤਾ ਹੀ ਨਹੀਂ ਚੱਲਣਾ ਹੈਗਾ ਕਿ ਆਟਾ ਪਾਇਆ ਹੈ। ਆਪਾਂ ਤਿੰਨ ਚਮਚ ਆਟਾ ਹੈ ਜਿਹੜਾ ਬਿਲਕੁਲ ਲੋ ਫਲੇਮ ਤੇ ਭੁੰਨ ਲੈਣਾ, ਚੰਗੀ ਤਰ੍ਹਾਂ ਪਕਾਉਣਾ ਹੈ ਤਾਂ ਕਿ ਜਿਹੜਾ ਆਟਾ ਹੈ ਕੱਚਾ ਨਾ ਰਹੇ। ਦੂਜੀ ਸਾਈਡ ਤੇ ਆਪਾਂ ਤਿਆਰੀ ਕਰ ਲੈਂਦੇ ਹਾਂ ਟਿੱਕੀ ਦੀ। ਉਹਦੇ ਲਈ ਲੋੜ ਅਨੁਸਾਰ ਆਪਾਂ ਜਿਹੜੀਆਂ ਹਰੀਆਂ ਮਿਰਚਾਂ ਪਾ ਲਵਾਂਗੇ, ਬੱਚਿਆਂ ਦੇ ਹਿਸਾਬ ਨਾਲ ਘੱਟ ਰੱਖ ਲਓ। ਉਸ ਤੋਂ ਬਾਅਦ ਕੱਟਿਆ ਹੋਇਆ ਹਰਾ ਧਨੀਆ ਪਾ ਲਵਾਂਗੇ, ਮੈਂ ਚੰਗੀ ਤਰ੍ਹਾਂ ਧੋ ਲਿਆ ਸੀਗਾ। ਪੰਜ ਛੇ ਆਪਾਂ ਆਲੂ ਪਾਇਆ ਤਾਂ ਇਹਦੇ ਵਿੱਚ ਦੋ ਚਮਚ ਆਪਾਂ ਆਟਾ ਪਾਵਾਂਗੇ। ਜੇ ਤੁਹਾਨੂੰ ਆਲੂ ਵੱਧ ਪਾਉਣੇ ਆ ਤਾਂ ਆਟਾ ਜਿਹੜਾ ਵੱਧ ਭੁੰਨ ਲਓ, ਫਿਰ ਉਸ ਹਿਸਾਬ ਨਾਲ ਪਾ ਲਿਓ। ਥੋੜ੍ਹਾ ਜਿਹਾ ਜੀਰਾ ਪਾ ਦੇਵਾਂਗੇ ਤੇ ਬਿਲਕੁਲ ਥੋੜ੍ਹਾ ਜਿਹਾ ਹੀ ਆਪਾਂ ਚਾਟ ਮਸਾਲਾ ਪਾਇਆ ਹੈ। ਕਾਲੀ ਮਿਰਚ ਪਾ ਦੇਵਾਂਗੇ, ਆਪਾਂ ਹਰੀਆਂ ਮਿਰਚਾਂ ਵੀ ਪਾਈਆਂ ਆ, ਤੇ ਨਾਲ ਹੀ ਆਪਾਂ ਜਿਹੜਾ ਧਨੀਆ ਪਾਊਡਰ ਪਾ ਦੇਵਾਂਗੇ ਅੱਧਾ ਚਮਚ। ਉਸ ਤੋਂ ਬਾਅਦ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਥੋੜ੍ਹਾ ਜਿਹਾ ਜੀਰਾ ਪਾਊਡਰ, ਇਹਦੇ ਨਾਲ ਫਲੇਵਰ ਤੇ ਟੇਸਟ ਵਧੀਆ ਹੋ ਜਾਂਦਾ, ਟਿੱਕੀ ਹਾਜ਼ਮੇਦਾਰ ਵੀ ਹੋ ਜਾਂਦੀ ਆ। ਹੁਣ ਆਪਾਂ ਇਹਦੇ ਵਿੱਚ ਹਲਦੀ ਆ ਜਿਹੜੀ ਉਹ ਐਡ ਕਰ ਦੇਵਾਂਗੇ। ਚਮਚ ਦਾ ਚੌਥਾ ਹਿੱਸਾ ਜਿਹੜੀ ਹਲਦੀ ਆਪਾਂ ਐਡ ਕੀਤੀ ਆ, ਤੇ ਸਵਾਦ ਅਨੁਸਾਰ ਹੀ ਆਪਾਂ ਇਹਦੇ ਵਿੱਚ ਨੂਣ ਆ ਜਿਹੜਾ ਉਹ ਐਡ ਕਰ ਦੇਵਾਂਗੇ। ਆਪਾਂ ਕਾਲੀ ਮਿਰਚ ਤੇ ਹਰੀ ਮਿਰਚ ਵੀ ਪਾਈ ਆ ਤੇ ਲਾਲ ਮਿਰਚ ਬਿਲਕੁਲ ਘੱਟ ਰੱਖਾਂਗੇ, ਫਿਰ ਬੱਚੇ ਆ ਜ਼ਿਆਦਾ ਮਿਰਚ ਵਾਲੀ ਚੀਜ਼ ਆ ਜਿਹੜੀ ਖਾਂਦੇ ਨਹੀਂ ਹੈਗੇ। ਮਿਰਚ ਆ ਜਿਹੜੀ ਤੁਸੀਂ ਉੱਪਰ ਬਾਅਦ 'ਚ ਵੀ ਸਪਰੈਡ ਕਰ ਸਕਦੇ ਹੋ ਜੇ ਤੁਹਾਨੂੰ ਜ਼ਿਆਦਾ ਪਸੰਦ ਆ। ਇਸ ਤਰ੍ਹਾਂ ਸਿੰਪਲ ਰੱਖੋ, ਉਨਾ ਹੀ ਜ਼ਿਆਦਾ ਵਧੀਆ ਹੈ। ਦੋ ਚਮਚ ਆਪਾਂ ਇਹਦੇ ਵਿੱਚ ਦੋ ਤੋਂ ਢਾਈ ਚਮਚ ਆਟਾ ਹੈ ਜਿਹੜਾ ਐਡ ਕਰਾਂਗੇ। ਆਲੂ ਉਬਾਲ ਕੇ ਆਪਾਂ ਠੰਡੇ ਕਰ ਲਏ ਸੀਗੇ। ਗਰਮ ਆਲੂ ਨਹੀਂ ਯੂਜ਼ ਕਰਨੇ ਹੈਗੇ, ਨਹੀਂ ਤਾਂ ਫਿਰ ਟਿੱਕੀ ਆ ਤੁਹਾਡੀ ਵਧੀਆ ਨਹੀਂ ਬਣਦੀ ਹੈਗੀ, ਕ੍ਰਿਸਪੀ ਨਹੀਂ ਬਣਦੀ ਤੇ ਤੁਹਾਨੂੰ ਆਟਾ ਵੀ ਹੈ ਜਿਹੜਾ ਤੁਹਾਡਾ ਵੱਧ ਲੱਗੂਗਾ, ਫਿਰ ਤੁਹਾਨੂੰ ਆਟੇ ਆਟੇ ਦਾ ਟੇਸਟ ਆਊਗਾ। ਇੰਨੇ ਕੁ ਨਾਲ ਆਟੇ ਦਾ ਟੇਸਟ ਨਹੀਂ ਆਊਗਾ। ਆਲੂ ਹਮੇਸ਼ਾ ਠੰਡੇ ਹੀ ਯੂਜ਼ ਕਰਿਓ। ਜ਼ਿਆਦਾਤਰ ਟਿੱਕੀ, ਸਮੋਸੇ ਜਾਂ ਫਿਰ ਪਰੌਂਠੇ ਵਾਸਤੇ ਲਾਲ ਆਲੂ ਯੂਜ਼ ਕੀਤੇ ਜਾਂਦੇ ਆ, ਉਹ ਪਾਣੀ ਘੱਟ ਛੱਡਦੇ ਆ ਗਰਮੀ ਦੇ ਵਿੱਚ ਖਾਸ ਕਰਕੇ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਆਪਾਂ, ਗੋਠਲੀਆਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਥੋੜ੍ਹੀ ਥੋੜ੍ਹੀਆਂ ਰੱਖੀਆਂ ਵੀ ਆ ਮੈਂ ਤਾਂ ਕਿ ਵਧੀਆ ਫਲੇਵਰ ਆਵੇ, ਜ਼ਿਆਦਾ ਵੀ ਨਹੀਂ ਆਟਾ ਜਿਹਾ ਬਣਾਇਆ ਹੈਗਾ ਆਪਾਂ। ਇਹਦੀਆਂ ਹੁਣ ਆਪਾਂ ਛੋਟੀਆਂ ਛੋਟੀਆਂ ਬਾਲਸ ਬਣਾ ਕੇ ਟਿੱਕੀਆਂ ਬਣਾ ਲਵਾਂਗੇ। ਜ਼ਿਆਦਾਤਰ ਅਸੀਂ ਜਿਹੜਾ ਬੇਸਣ ਪਾ ਲੈਂਦੇ ਹਾਂ ਕਈ ਵਾਰੀ ਜੇ ਕੁਛ ਵੀ ਨਾ ਹੋਵੇ, ਨਹੀਂ ਤਾਂ ਫਿਰ ਚੌਲਾਂ ਦਾ ਅਰਾਰੋਟ ਦਾ ਆਟਾ ਪਾਇਆ ਜਾਂਦਾ ਹੈ ਤਾਂ ਕਿ ਟਿੱਕੀ ਕ੍ਰਿਸਪੀ ਵੀ ਹੋਵੇ ਤੇ ਆਲੂ ਆ ਜਿਹੜੇ ਆਪਣੇ ਬਿਲਕੁਲ ਬਾਈਂਡ ਵੀ ਹੋ ਜਾਣ, ਨਹੀਂ ਤਾਂ ਫਿਰ ਇਕੱਠੇ ਨਹੀਂ ਨਾ ਹੁੰਦੇ ਹੈਗੇ ਇਸ ਤਰ੍ਹਾਂ ਇਕੱਲੇ ਆਲੂ। ਜੇ ਕੁਛ ਵੀ ਨਾ ਹੋਵੇ ਇਸ ਟਾਈਮ ਤੇ ਆਪਾਂ ਆਟਾ ਹੈ ਜਿਹੜਾ ਪਾ ਲਿਆ ਹੈ, ਬਿਲਕੁਲ ਪਰਫੈਕਟ ਬਣਨਗੀਆਂ। ਸਹੀ ਤਰੀਕੇ ਨਾਲ ਬਣਾਉਂਗੇ ਉਵੇਂ ਹੀ ਜਿਵੇਂ ਕਿ ਮੈਂ ਇਸ ਵੀਡੀਓ ਦੇ ਵਿੱਚ ਬਣਾ ਰਹੀ ਹਾਂ, ਫਿਰ ਹੀ ਸਹੀ ਬਣਨਗੀਆਂ।
ਟਿੱਕੀਆਂ ਜਿਹੜੀਆਂ ਆਪਾਂ ਸਾਰੀਆਂ ਬਣਾ ਲਈਆਂ ਆ ਤੇ ਦੂਜੀ ਸਾਈਡ ਤੇ ਤਵੇ ਤੇ ਬਣਾਵਾਂਗੇ ਆਪਾਂ, ਬਿਲਕੁਲ ਘੱਟ ਘਿਓ ਦੇ ਵਿੱਚ ਬਣਾਵਾਂਗੇ। ਦੋ ਵੱਡੇ ਚਮਚ ਆ ਜਿਹੜੇ ਘਿਓ ਦੇ ਲਏ ਆ ਮੈਂ। ਇੱਕ ਵਾਰੀ ਘਿਓ ਬਿਲਕੁਲ ਗਰਮ ਕਰਨ ਤੋਂ ਬਾਅਦ ਮੀਡੀਅਮ ਫਲੇਮ ਤੇ ਆਪਾਂ ਕਰ ਦੇਵਾਂਗੇ। ਮੀਡੀਅਮ ਫਲੇਮ ਤੇ ਆਪਾਂ ਸਾਰੀਆਂ ਟਿੱਕੀਆਂ ਮੀਡੀਅਮ ਟੂ ਲੋ ਫਲੇਮ ਤੇ ਪਕਾਵਾਂਗੇ। ਫਿਰ ਟਿੱਕੀਆਂ ਜਿਹੜੀਆਂ ਕ੍ਰਿਸਪੀ ਤੇ ਕੁਰਕਰੀਆਂ ਬਣਨਗੀਆਂ ਤੇ ਆਪਾਂ ਇਹਦੇ ਵਿੱਚ ਆਟਾ ਪਾਇਆ ਹੋਇਆ। ਜੇ ਬਹੁਤ ਜ਼ਿਆਦਾ ਹਾਈ ਫਲੇਮ ਹੋਊਗੀ ਗੈਸ ਦੀ, ਫਿਰ ਟਿੱਕੀਆਂ ਆ ਤੁਹਾਡੀਆਂ ਖਿੱਲਰ ਜਾਣਗੀਆਂ। ਤੁਸੀਂ ਦੇਖ ਸਕਦੇ ਹੋ ਬਿਲਕੁਲ ਐਨ ਪਰਫੈਕਟ ਸੇਕ ਕੇ ਤਿਆਰ ਹੋਈ ਆ, ਕੋਈ ਟਿੱਕੀ ਖਿੱਲਰੀ ਨਹੀਂ ਹੈਗੀ, ਖਰਾਬ ਨਹੀਂ ਹੋਈ ਹੈਗੀ। ਗੈਸ ਦੀ ਫਲੇਮ ਵੀ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦੀ ਆ ਕੋਈ ਵੀ ਚੀਜ਼। ਜੇ ਤੁਸੀਂ ਕ੍ਰਿਸਪੀ ਬਣਾਉਣੀ ਆ ਤਾਂ ਮੀਡੀਅਮ ਟੂ ਲੋ ਫਲੇਮ ਹੀ ਪਕਾਓ। ਆਪਾਂ ਇਹਨੂੰ ਮੀਡੀਅਮ ਟੂ ਲੋ ਫਲੇਮ ਪਕਾਵਾਂਗੇ ਤੇ ਇਹ ਵਾਲੀਆਂ ਟਿੱਕੀਆਂ ਨੂੰ ਆਪਾਂ ਟਿੱਕੀ ਵਾਲੇ ਭਾਈ ਵਾਂਗੂ ਸਾਈਡ ਤੇ ਲਗਾ ਦੇਵਾਂਗੇ। ਫਿਰ ਜਿਵੇਂ ਉਹਨਾਂ ਦੀਆਂ ਟਿੱਕੀਆਂ ਕ੍ਰਿਸਪੀ ਹੁੰਦੀਆਂ ਨੇ, ਆਪਣੀਆਂ ਵੀ ਟਿੱਕੀਆਂ ਇਸੇ ਤਰ੍ਹਾਂ ਕ੍ਰਿਸਪੀ ਹੋਣਗੀਆਂ। ਤੇ ਬਾਕੀ ਦੀਆਂ ਟਿੱਕੀਆਂ ਆਪਾਂ ਵਿੱਚ ਰੱਖ ਦੇਵਾਂਗੇ। ਗੈਸ ਦੀ ਫਲੇਮ ਇਸ ਟਾਈਮ ਤੇ ਵੀ ਆਪਣੀ ਲੋ ਟੂ ਮੀਡੀਅਮ ਹੀ ਆ। ਲੋ ਮੀਡੀਅਮ ਫਲੇਮ ਤੇ ਪਕਾਉਣ ਨਾਲ ਟਾਈਮ ਤਾਂ ਲੱਗ ਜਾਂਦਾ, ਪਰ ਟਿੱਕੀਆਂ ਜਿਹੜੀਆਂ ਬਿਲਕੁਲ ਹੀ ਬਾਜ਼ਾਰ ਵਰਗੀਆਂ ਬਣਨਗੀਆਂ, ਇੰਨੀਆਂ ਜ਼ਿਆਦਾ ਕ੍ਰਿਸਪੀ ਤੇ ਕੁਰਕਰੀਆਂ ਟੇਸਟੀ ਬਣਨਗੀਆਂ। ਤੇ ਵਿੱਚ ਆ ਜਿਹੜੀਆਂ ਆਪਾਂ ਦੂਜੀਆਂ ਟਿੱਕੀਆਂ ਰੱਖ ਦੇਵਾਂਗੇ ਤੇ ਬਾਹਰ ਵਾਲੀਆਂ ਟਿੱਕੀਆਂ ਨੂੰ ਹਲਕਾ ਹਲਕਾ ਸੇਕ ਲੱਗਦਾ ਰਹੂਗਾ ਤੇ ਹੋਰ ਵੀ ਜ਼ਿਆਦਾ ਕ੍ਰਿਸਪੀ ਹੋ ਜਾਣਗੀਆਂ। ਇਸੇ ਤਰ੍ਹਾਂ ਤੁਸੀਂ ਸਾਰੀਆਂ ਟਿੱਕੀਆਂ ਜਿਹੜੀਆਂ ਪਕਾ ਲੈਣੀਆਂ ਨੇ ਤੇ ਜੇ ਤੁਸੀਂ ਚਾਹੋ ਇਹਨਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਦੱਬ ਕੇ ਪ੍ਰੈਸ ਕਰਕੇ ਬਾਜ਼ਾਰ ਦੀ ਤਰ੍ਹਾਂ ਇਸ ਤਰ੍ਹਾਂ ਵੀ ਕਰ ਸਕਦੇ ਹੋ। ਸਾਰੀਆਂ ਆਪਾਂ ਥੋੜ੍ਹੀਆਂ ਸਿੰਪਲ ਰੱਖ ਲਵਾਂਗੇ, ਥੋੜ੍ਹੀਆਂ ਇਸ ਤਰ੍ਹਾਂ ਦੱਬ ਲਵਾਂਗੇ ਤੇ ਬਿਲਕੁਲ ਹਲਕੇ ਜਿਹੇ ਘੀ ਦੇ ਵਿੱਚ ਇਹਨਾਂ ਨੂੰ ਫਰਾਈ ਕਰ ਲਵਾਂਗੇ। ਟਿੱਕੀਆਂ ਆਪਣੀਆਂ ਬਿਲਕੁਲ ਫਰਾਈ ਹੋ ਗਈਆਂ, ਸੇਕ ਲਈਆਂ ਤੇ ਇਹਨਾਂ ਨੂੰ ਆਪਾਂ ਜਿਹੜੀਆਂ ਉਤਾਰ ਲੈਂਦੇ ਹਾਂ। ਚਿਮਟੇ ਦੀ ਹੈਲਪ ਨਾਲ ਵੀ ਉਤਾਰ ਸਕਦੇ ਹੋ ਤੁਸੀਂ। ਇੱਕ ਪਲੇਟ ਲੈ ਲਵਾਂਗੇ, ਉਹਦੇ ਵਿੱਚ ਸਾਰੀਆਂ ਟਿੱਕੀਆਂ ਜਿਹੜੀਆਂ ਆਪਾਂ ਲਗਾ ਦੇਵਾਂਗੇ। ਬਾਜ਼ਾਰ ਦੀ ਤਰ੍ਹਾਂ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਸਿੰਪਲ ਸਾਦੇ ਤਰੀਕੇ ਨਾਲ ਖਾਣੀਆਂ ਨੇ, ਇਦਾਂ ਵੀ ਖਾ ਸਕਦੇ ਹੋ।
ਹੁਣ ਮੈਂ।
ਸਿੰਪਲ ਦਹੀਂ ਆ ਜਿਹੜਾ ਫੈਂਟ ਕੇ ਰੱਖਿਆ ਹੋਇਆ ਸੀਗਾ ਉਹ ਪਾਇਆ ਹੈ। ਤੁਸੀਂ ਖੱਟਾ ਮਿੱਠਾ ਜਿਹਾ ਟੇਸਟ ਰੱਖਣਾ ਹੈ ਤਾਂ ਮਿੱਠਾ ਦਹੀਂ ਵੀ ਪਾ ਸਕਦੇ ਹੋ। ਤੇ ਥੋੜ੍ਹੀ ਜਿਹੀ ਆਪਾਂ ਹਰੀ ਚਟਨੀ ਧਨੀਏ ਦੀ ਕੁੱਟੀ ਹੋਈ ਪਾ ਦੇਵਾਂਗੇ ਤੇ ਲਾਲ ਚਟਨੀ ਪਾ ਲਵਾਂਗੇ। ਮਿੱਠੀ ਚਟਨੀ ਪਾਉਣੀ ਹੈ ਤੁਸੀਂ, ਖੱਟਾ ਮਿੱਠਾ ਰੱਖਣਾ, ਮਿੱਠੀ ਵੀ ਪਾ ਸਕਦੇ ਹੋ, ਨਹੀਂ ਸੌਸ ਨਾਲ ਵੀ ਹੈ ਜਿਹੜਾ ਤੁਸੀਂ ਇਹਨੂੰ ਗਾਰਨਿਸ਼ ਕਰ ਸਕਦੇ ਹੋ। ਆਖਰ ਤੇ ਆਪਾਂ ਥੋੜ੍ਹਾ ਜਿਹਾ ਚਾਟ ਮਸਾਲਾ ਤੇ ਜੀਰਾ ਪਾਊਡਰ ਪਾ ਦੇਵਾਂਗੇ। ਟੇਸਟੀ ਟਿੱਕੀ ਚਾਟ ਬਣ ਕੇ ਤਿਆਰ ਆ ਤੇ ਕਿੰਨੀ ਕ੍ਰਿਸਪੀ ਬਣੀ ਹੈ ਇਹ ਵੀ ਦੇਖ ਲੈਂਦੇ ਆਪਾਂ। ਸਿੰਪਲ ਟਿੱਕੀ ਖਾਣੀ ਆ ਤਾਂ ਸਿੰਪਲ ਵੀ ਖਾ ਸਕਦੇ ਹੋ। ਇਸ ਤਰ੍ਹਾਂ ਪਿਆਜ਼ ਪਾਉਣੇ ਆ, ਪਿਆਜ਼ ਵੀ ਜਿਹੜੇ ਤੁਸੀਂ ਐਡ ਕਰ ਸਕਦੇ ਹੋ। ਟੇਸਟੀ ਟਿੱਕੀ ਚਾਟ ਤਿਆਰ ਆ। ਜੇ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।